ਧਰਮਿੰਦਰ ਸਿੰਘ ਬੱਗਾ ਜਟਾਣਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਹੋ ਗਿਆ।
ਫਰੀ ਹੋ?
ਨਹੀਂ, ਮੈਂ ਬਠਿੰਡੇ ਸੀ।
ਟਾਈਮ ਹੈਗਾ?
ਹਾਂ, ਦੱਸੋ।
ਅੱਛਾ, ਮੈਂ ਨਾ ਇੱਕ ਦੋ ਸਵਾਲ ਕਰਨੇ ਆ ਵੀ 3.75 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਆਈ ਨੂੰ ਤੇ ਸਵਾ ਕੁ ਸਾਲ ਬਾਕੀ ਰਹਿ ਗਿਆ, ਕਿਉਂਕਿ ਜਿਹੜੀ 15 ਮਾਰਚ ਨੂੰ ਸਹੁੰ ਚੁੱਕੀ ਸੀ ਭਗਵੰਤ ਮਾਨ ਨੇ, ਉਸ ਹਿਸਾਬ ਨਾਲ ਤਾਂ ਫਿਰ ਇਹਨਾਂ ਰਹਿ ਗਿਆ।
ਹਾਂ।
ਤੇ ਇਹਨਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਕਾਰਗੁਜ਼ਾਰੀ ਬਹੁਤ ਵਧੀਆ, ਰਿਪੀਟ ਸਰਕਾਰ ਹੋ ਸਕਦੀ ਹੈ ਜਾਂ ਕਿਵੇਂ?
ਨਾ ਜੀ ਨਾ, 1% ਹੀ ਨਹੀਂ।
ਕਿਉਂ?
ਤੇ ਆਪਾਂ ਤਾਂ ਚੱਲ ਇਹਨਾਂ ਨਾਲ ਹੈ ਹੀ ਨਹੀਂ, ਆਪਾਂ ਤਾਂ ਕਾਂਗਰਸ ਨਾਲ ਆ। ਤੁਸੀਂ ਇਹਨਾਂ ਦੇ ਬੰਦਿਆਂ ਨੂੰ ਹੀ ਪੁੱਛ ਲਓ, ਉਹ ਹੀ ਦੱਸ ਦੇਣਗੇ।
ਵੀ ਕਿਉਂ ਹੈ ਨਹੀਂ, ਮਤਲਬ ਕੀ ਗੱਲ ਕੀ ਹੈ?
ਤੁਸੀਂ ਮੈਨੂੰ ਐਂ ਦੱਸ ਦਿਓ ਵੀ ਕਿਤੇ ਇੱਕ ਨਵੇਂ ਪੈਸੇ ਦੀ ਕਿਤੇ ਡਿਵੈਲਪਮੈਂਟ ਹੋਈ ਹੋਵੇ।
ਅੱਛਾ।
ਜਾਂ ਇਕੱਲੇ ਚੁਟਕਲੇ ਹੀ ਸੁਣਾਏ ਆ, 4 ਸਾਲ ਹੋ ਗਏ, ਕੋਈ ਕੀਤਾ ਤਾਂ ਮੈਨੂੰ ਤਾਂ ਲੱਗਦਾ ਨਹੀਂ, ਜਾਂ ਤੁਸੀਂ ਦੱਸ ਦਿਓ ਜੇ ਕੁਝ ਕੀਤਾ ਤਾਂ।
ਨਹੀਂ, ਉਹ ਸਰਕਾਰ ਵਾਲੇ ਭਗਵੰਤ ਮਾਨ ਕਹਿੰਦਾ ਵੀ ਮੈਂ 50,000 ਨੌਕਰੀਆਂ ਬਿਨਾਂ ਰਿਸ਼ਵਤ ਤੋਂ ਮੈਂ ਦੇਤੀਆਂ ਤੇ ਵਿਕਾਸ ਵੀ ਮੈਂ ਬਹੁਤ ਜ਼ਿਆਦਾ ਕਰਾਤਾ।
ਇਹ ਕਿੱਥੇ ਕਰਾਤਾ?
ਪੰਜਾਬ 'ਚ ਹੀ ਕਰਾਇਆ, ਹੁਣ ਹੋਰ ਕਿਤੇ ਬਾਹਰ ਕਰਾਉਣਾ ਸੀ।
ਨੌਕਰੀਆਂ ਤਾਂ ਜੀ ਮੈਂ ਤੁਹਾਨੂੰ ਦੱਸਦਾ ਨਾ, ਇਹ ਪਹਿਲਾਂ ਚਲੋ 97 ਵਾਲੀ ਜਿਹੜੀ ਬਾਦਲ ਸਰਕਾਰ ਸੀ, ਉਹਦੇ 5 ਸਾਲ ਚ ਜ਼ਰੂਰ ਲੁੱਟ-ਕੁੱਟ ਹੋਈ ਹੈ।
ਹਾਂ।
2002 ਚ ਜਦੋਂ ਕੈਪਟਨ ਦੀ ਸਰਕਾਰ ਆਈ ਹੈ, ਤੁਸੀਂ ਉਸ ਤੋਂ ਬਾਅਦ ਦੱਸ ਦਿਓ ਜੇ ਕਿਤੇ ਰਿਸ਼ਵਤ ਨਾਲ ਨੌਕਰੀ ਕਿਸੇ ਨੇ ਕਾਂਗਰਸ ਸਰਕਾਰ 'ਚ ਹੀ ਲਈ ਹੋਵੇ। ਕੋਈ ਬੰਦਾ ਇੱਕ ਬਾਂਹ ਖੜੀ ਕਰਕੇ ਕਹਿ ਦੇ ਵੀ ਮੈਂ ਰਿਸ਼ਵਤ ਦੇ ਕੇ ਮੈਂ ਨੌਕਰੀ ਲਈ ਹੈ। ਉਹ ਹੁਣ ਸਾਰਾ ਸਿਸਟਮ ਹੀ ਹੁਣ ਯਾਰ ਸਾਰਾ ਆਨਲਾਈਨ ਸਿਸਟਮ ਹੋ ਗਿਆ, ਹੁਣ ਉਹ ਗੱਲਾਂ ਗਈਆਂ।
ਹੂੰ।
ਹੁਣ ਤਾਂ ਐਵੇਂ ਇਕੱਲੇ ਚੁਟਕਲੇ ਸੁਣਾਉਣੇ ਆ ਵੀ ਅਸੀਂ ਬਿਨਾਂ ਪੈਸਿਆਂ ਤੋਂ ਦੇ ਰਹੇ। ਉਧਰੋਂ ਜੇ ਪੈਸੇ ਮਿਲਦੇ ਹੁਣ ਉਧਰੋਂ ਵੀ ਨਾ ਛੱਡਣ ਇਹ।
ਹਾਂ।
ਉਹ ਮਜਬੂਰੀ ਆ, ਮਿਲਦੇ ਨਹੀਂ।
ਹੂੰ।
ਹਾਂ।
ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਵਰਕਰ ਆ ਨਾ, ਬਹੁਤ ਨੇੜਲੇ ਕਲੋਜ਼ ਵਰਕਰ ਆ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ। ਉਹ ਕਹਿੰਦੇ ਵੀ ਲਿਖ ਲਓ, ਤਰੀਕ ਲਿਖ ਲਓ, ਵਾਰ ਲਿਖ ਲਓ, ਸਾਡੇ ਭਾਵੇਂ ਸਾਈਨ ਕਰਾ ਲਓ, ਸ਼ਰਤ ਰੱਖ ਲਓ ਵੀ 27 ਦੇ ਵਿੱਚ ਸੁਖਬੀਰ ਸਿੰਘ ਬਾਦਲ ਭਾਰੀ ਬਹੁਮਤ ਨਾਲ ਆਊਗਾ ਅੱਗੇ ਤੇ ਸਰਕਾਰ ਵੀ ਬਣਾਊਗਾ।
ਹੂੰ। ਬੀਜੇਪੀ ਮੂਹਰੇ ਲਿਟਦਾ ਫਿਰਦਾ ਹੈ।
ਅੱਛਾ।
ਹਾਂ, ਸਰਕਾਰਾਂ ਕਿੱਥੇ ਐਂ ਬਣਦੀਆਂ ਹੁੰਦੀਆਂ।
ਅੱਛਾ।
ਹਾਂ, ਦੋ ਫਾੜ ਹੋ ਗਏ ਐ, ਠੀਕ ਹੈ ਨਾ?
ਅੱਛਾ।
ਪਹਿਲਾਂ ਪਹਿਲਾਂ ਹੀ ਤੁਸੀਂ ਇਹਨਾਂ ਦੀਆਂ ਸੀਟਾਂ ਗਿਣ ਲਓ ਤੇ ਹੁਣ ਤਾਂ ਅੱਧੋ ਅੱਧ ਤਾਂ ਤੁਸੀਂ ਹਿਸਾਬ ਲਾਓ ਵੀ ਹੋਇਆ ਪਿਆ ਕੰਮ ਇਹਨਾਂ ਦਾ।
ਹਾਂ।
ਨਹੀਂ, ਦੋ ਫਾੜ ਨਹੀਂ, ਇਹ ਤਾਂ ਜੇ ਵੇਖਿਆ ਜਾਵੇ ਤਾਂ ਚਲੋ ਮੇਰਾ ਹੱਕ ਨਹੀਂ ਬਣਦਾ, ਪਰ ਫਿਰ ਵੀ ਇਹ ਤਾਂ ਇੱਕ ਵਾਰਸ ਪੰਜਾਬ ਦੇ, ਇੱਕ ਸਿਮਰਜੀਤ ਸਿੰਘ ਮਾਨ।
ਹਾਂ, ਚਲੋ ਉਹ ਤਾਂ ਪਹਿਲਾਂ ਹੀ ਸੀ, ਉਹ ਤਾਂ ਪਹਿਲਾਂ ਹੀ ਸੀ ਨਾ।
ਇੱਕ ਨਹੀਂ, ਵਾਰਸ ਪੰਜਾਬ ਦੇ ਤਾਂ ਪਹਿਲਾਂ ਹੈ ਨਹੀਂ ਸੀ।
ਹਾਂ, ਵਾਰਸ ਪੰਜਾਬ ਬਾਅਦ ਚ ਆਈ ਹੈ, ਚਲੋ ਸਿਮਰਜੀਤ ਮਾਨ ਪਹਿਲਾਂ ਹੀ ਸੀ। ਇਹਨਾਂ ਦਾ ਆਪਸ ਵੀ ਮੈਂ ਕਹਿੰਦਾ ਨਾ ਵੀ ਅੱਧੋ ਅੱਧ ਤਾਂ ਇਹਨਾਂ ਦਾ ਆਪਸ ਵਿੱਚ ਹੀ ਹੋ ਗਿਆ ਨਾ।
ਹਾਂ।
ਅਕਾਲੀ ਦਲ ਦਾ ਵਰਕਾ ਹੀ ਪਾੜ ਦਿਓ ਨਾ, ਇਹਨਾਂ ਦੀ ਵੋਟ 4-5 ਥਾਈਂ ਵੰਡੀ ਜਾਣੀ ਹੈ।
ਹਾਂ। ਤੇ ਕਿਵੇਂ ਲੱਗਦਾ ਵੀ ਬੀਜੇਪੀ ਦਾ ਜਿਹੜਾ ਗ੍ਰਾਫ ਅੱਗੇ ਨਾਲੋਂ ਵਧਿਆ ਹੈ, ਉਹ ਆਂਹਦੇ ਅਸੀਂ ਇਕੱਲਿਆਂ ਦੀ ਸਰਕਾਰ ਬਣਾ ਜਾਣੀ ਹੈ?
ਬੀਜੇਪੀ ਦੀ ਪੰਜਾਬ 'ਚ ਸਰਕਾਰ ਨਹੀਂ ਬਣਦੀ।
ਅੱਛਾ।
ਆ ਹੜ੍ਹਾਂ ਦੇ ਵਿੱਚ ਹੀ ਦੇਖ ਲਓ ਕੀ ਦਿੱਤਾ ਬੀਜੇਪੀ ਨੇ ਪੰਜਾਬ ਨੂੰ।
ਹਾਂ, ਤੇ ਬਾਕੀ ਥੋੜੇ ਕਿਸਾਨ ਵੀ ਵਿਰੋਧ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਕਿਸਾਨ ਕੀ ਟੋਟਲੀ ਵਿਰੋਧ ਹੈ ਇਹਨਾਂ ਦਾ।
ਨਹੀਂ, ਜਿਹੜਾ ਪਲੇਟਫਾਰਮ ਹੈ ਉਹ ਮੈਂ ਮੰਨਦਾ ਵੀ ਕਾਂਗਰਸ ਦਾ ਬਣ ਚੱਲਿਆ ਹੈ।
ਬਿਲਕੁਲ।
ਪਰ ਜਿਹੜਾ ਇਹ ਨਾ ਪੰਜਾਬ ਕਾਂਗਰਸ ਹੈ, ਉਹ ਵੀ ਕੁੱਕੜ ਖੇਡ ਪੂਰੀ ਉਡਾਉਂਦੀ ਹੈ, ਤੇ ਜਿਹੜੇ ਉਹਨਾਂ ਦੇ ਥੱਲੇ ਵਾਲੇ ਵਰਕਰ ਹੈ ਉਹ ਵੀ ਕਿਸੇ ਨਾ ਕਿਸੇ ਨਾਲ ਜੁੜੇ ਆ, ਉਹਨਾਂ ਨੂੰ ਫਿਰ ਮਜਬੂਰੀ ਵੱਸ ਉਹਨਾਂ ਦਾ ਕਰਨਾ ਹੀ ਪੈਂਦਾ ਫਿਰ ਇੱਕ ਦੂਜੇ ਦਾ ਵਿਰੋਧ। ਹੁਣ ਤੁਸੀਂ ਵੇਖੋ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਕਿੰਨੇ ਬਣੇ ਫਿਰਦੇ ਆ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਰਾਣਾ ਗੁਰਜੀਤ ਹੈ, ਪ੍ਰਤਾਪ ਸਿੰਘ ਬਾਜਵਾ ਤੇ ਚੰਨੀ, ਕਿੰਨੇ ਬਣੇ ਫਿਰਦੇ ਆ, ਤੇ ਬਣਨਾ ਤਾਂ ਇੱਕ ਨਹੀਂ ਹੈ।
ਇਹ ਮੈਂ ਤੁਹਾਨੂੰ ਦੱਸਦਾ ਜੀ, ਪਾਰਟੀ ਕੋਲ ਬੰਦੇ ਤੁਸੀਂ ਇਹ ਵੇਖੋ ਵੀ ਕਿੰਨੇ ਆ ਜਿਹੜੇ ਮਤਲਬ ਮੁੱਖ ਮੰਤਰੀ ਦੇ ਦਾਅਵੇਦਾਰ ਹੈ, ਹੋਰ ਕਿਸੇ ਪਾਰਟੀ ਕੋਲ ਹੈ ਨਹੀਂ।
ਹਾਂ। ਹਾਂ, ਨਹੀਂ।
ਜੇ ਉਹ ਬੰਦੇ ਆਪਦੇ ਆਪ ਨੂੰ ਰੱਖਦੇ ਆ ਮੁੱਖ ਮੰਤਰੀ ਵਾਲੀ ਲਾਈਨ 'ਚ ਤਾਂ ਹੀ ਉਹ ਇੰਨੇ ਹੈਗੇ ਆ ਨਾ।
ਹੂੰ।
ਤੇ ਆਖਰਕਾਰ ਤਾਂ ਬਣਨਾ ਤਾਂ ਇੱਕ ਨੇ ਆ।
ਹਾਂ।
ਜਦੋਂ ਹਾਈ ਕਮਾਂਡ ਦਾ ਹੁਕਮ ਆ ਗਿਆ ਸਾਰੇ ਚੁੱਪ ਹੋ ਜਾਣਗੇ।
ਹੂੰ।
ਉਹਨਾਂ ਚਿਰ ਉਹ ਮੈਦਾਨ ਖੁੱਲਾ ਪਿਆ, ਉਹ ਸਾਰੇ ਆਪੋ ਆਪਣਾ ਜ਼ੋਰ ਲਾ ਰਹੇ ਆ।
ਹੂੰ। ਹੂੰ।
ਬਾਕੀ ਇਹ ਕੋਈ ਅੱਜ ਦਾ ਥੋੜਾ, ਤਾਂ ਕਾਂਗਰਸ ਜਦੋਂ ਦੀ ਸਾਜੀ ਆ ਉਦੋਂ ਦਾ ਹੀ ਐਂ ਚੱਲਦਾ ਆਇਆ।
ਹਾਂ, ਨਹੀਂ ਫਿਰ ਉਹ ਇੱਕ
ਇਹ ਕਿਹੜਾ ਕਿਸੇ ਦੇ ਘਰ ਦੀ ਪਾਰਟੀ ਆ ਵੀ ਬਾਦਲ ਵਾਲਿਆਂ ਵਾਂਗੂ ਵੀ ਕੋਈ ਬੋਲ ਹੀ ਨਹੀਂ ਸਕਦਾ ਮੂਹਰੇ।
ਹੂੰ।
ਹਾਂ,
ਨਹੀਂ, ਫਿਰ ਇਹ ਵੀ ਇਲੈਕਸ਼ਨ ਦੇ ਵਿੱਚ ਕਈ ਵਾਰੀ ਹੋ ਜਾਂਦਾ ਨਾ ਵੀ ਇੱਕ ਦੂਜੇ ਨੇ ਹਰਾਉਣ ਤੇ ਵੀ ਇਹਨੂੰ ਹਰਾ ਦਈਏ ਵੀ ਇਹ ਮੁੱਖ ਮੰਤਰੀ ਨਾ ਬਣ ਸਕੇ ਜਾਂ ਇਹਦੇ ਵਿਧਾਇਕ ਨਾ ਪੂਰੇ ਹੋਣ, ਕਿਤੇ ਠਿੱਬੀ ਵੀ ਲੱਗ ਜਾਂਦੀ ਹੈ ਨਾ, ਫਿਰ ਐਂ ਤਾਂ ਨਹੀਂ ਕਰਦੇ ਇਹ।
ਬਿਲਕੁਲ ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਵੀ ਅਸੀਂ ਹੁਣ ਕਾਂਗਰਸ ਨਾਲ ਹੈ।
ਹਾਂ।
ਸਾਨੂੰ ਕੋਈ ਕੱਲ ਨੂੰ ਕੋਈ ਟਿਕਟ ਲੈ ਆਉਂਦਾ, ਸਾਨੂੰ ਕੋਈ ਦੂਜਾ ਕਵੇ ਵੀ ਇਹਨੂੰ ਵੋਟ ਨਹੀਂ ਪਾਉਣੀ, ਅਸੀਂ ਤਾਂ ਕਾਂਗਰਸ ਨੂੰ ਪਾਉਣੀ ਹੈ।
ਹਾਂ।
ਅਸੀਂ ਕਿਉਂ ਕਿਸੇ ਦੇ ਆਖੇ ਨਾ ਪਾਵਾਂਗੇ?
ਹਾਂ।
ਵੋਟਾਂ ਤਾਂ ਅਸੀਂ ਪਾਉਣੀਆਂ ਨਾ, ਲੋਕਾਂ ਨੇ ਪਾਉਣੀਆਂ।
ਹਾਂ।
ਉਹ ਹੁਣ ਐ ਨਹੀਂ ਕੋਈ ਲੀਡਰ ਮਗਰ ਲੱਗ ਕੇ ਤੇ ਵਿਰੋਧੀ ਨੂੰ ਵੋਟ, ਜਿਹੜੇ ਬੰਦੇ ਨੇ ਸਾਰੀ ਉਮਰ ਕਾਂਗਰਸ 'ਚ ਕੰਮ ਕੀਤਾ ਉਹ ਦੂਜੇ ਪਾਸੇ ਉਹਦਾ ਹੱਥ ਹੀ ਨਹੀਂ ਜਾਂਦਾ, ਕੋਈ ਖਾਸ ਇੰਨਾ ਨੁਕਸਾਨ ਨਹੀਂ ਹੁੰਦਾਗਾ।
ਹਾਂ। ਅੱਛਾ, ਇੱਕ ਵੀ ਜਿਹੜਾ ਜਿਵੇਂ ਹੁਣ ਫਰਜ਼ ਗੱਲ ਆ ਵੀ ਜ਼ਿਲ੍ਹਾ ਪ੍ਰਧਾਨ ਲਾਉਣੇ ਆ, ਮੁਕਤਸਰ ਦੀ ਆਪਾਂ ਗੱਲ ਕਰੀਏ ਇੱਥੇ ਜ਼ਿਲ੍ਹਾ ਪ੍ਰਧਾਨ ਨਿਯੁਕਤ ਕਰਨਾ ਹੈ ਤੇ ਉਹਦੇ ਵਾਸਤੇ 13 ਦਾਅਵੇਦਾਰ ਮੈਦਾਨ 'ਚ ਆ ਗਏ।
ਹੂੰ ਹੂੰ ਹੂੰ
ਵੀ ਇੱਕ ਹੈ ਤਾਂ ਜ਼ਿਲ੍ਹਾ ਪ੍ਰਧਾਨਗੀ, ਮੈਨੂੰ ਨਹੀਂ ਲੱਗਦਾ ਵੀ ਐਡੀ ਕੋਈ ਵੱਡੀ ਗੱਲ ਆ ਵੀ ਹਰੇਕ ਆਪਦੇ ਕਿਸੇ ਨਾ ਕਿਸੇ ਲੀਡਰ ਨਾਲ ਜਾਂ ਆਕਾ ਨਾਲ ਬੱਝਿਆ ਹੋਇਆ ਬੰਦਾ।
ਬਿਲਕੁਲ।
ਤੇ ਜਿਵੇਂ ਹੁਣ ਆਪਾਂ ਮੰਨੀਏ ਵੀ ਕਰਨ ਕੌਰ ਬਰਾੜ ਹੈ, ਦੋ ਵਾਰੀ MLA ਰਹਿ ਗਈ, ਫਿਰ ਉਹਦਾ ਸਹੁਰਾ ਦਾ ਉੜੀਸਾ ਦਾ ਤੇ ਹਰਿਆਣਾ ਦਾ ਰਾਜਪਾਲ ਰਹਿ ਗਿਆ, ਮੁੱਖ ਮੰਤਰੀ ਰਹਿ ਗਿਆ, ਉਹਦੀ ਸੱਸ ਉਹ ਵੀ ਵਿਰੋਧੀ ਧਿਰ ਦੀ ਨੇਤਾ ਰਹਿ ਗਈ, ਵੀ ਘਰੇ ਤਾਂ ਏਡੇ ਏਡੇ ਵੱਡੇ ਅਹੁਦੇ ਤੇ ਉਹ ਚੱਕ ਕੇ ਜ਼ਿਲ੍ਹਾ ਪ੍ਰਧਾਨਗੀ ਦਾ ਦਾਅਵੇਦਾਰ ਬਣੀ ਬੈਠੀ ਹੈ। ਤੇ ਇਹ ਫਿਰ ਕਿਉਂ ਕੁੱਕੜ ਖੇਡ ਉਡਾਈ ਜਾਂਦੇ ਆ? ਤੇ ਜ਼ਿਲ੍ਹਾ ਪ੍ਰਧਾਨ ਕਿੱਡੀ ਗੱਲ ਹੁੰਦੀ ਆ, ਅੱਗੇ ਨਿਯੁਕਤੀਆਂ ਹੁੰਦੀਆਂ ਸੀ, ਇੱਕ ਜਣੇ ਦੇ ਹੋ ਜਾਂਦੀ ਸੀ।
ਇਹ ਤਾਂ ਹਾਈ ਕਮਾਂਡ ਨੇ ਕੀਤਾ ਗਲਤ।
ਅੱਛਾ।
ਇਹ ਤਾਂ ਆਪਾਂ ਇਸ ਚੀਜ਼ ਨੂੰ ਗਲਤ ਗੱਲ ਵੀ ਅੱਗੇ ਕੀ ਹੁੰਦਾ ਸੀਗਾ, ਜ਼ਿਲ੍ਹਾ ਪ੍ਰਧਾਨ ਉੱਪਰੋਂ ਲੱਗ ਕੇ ਆ ਜਾਂਦਾ ਸੀ, ਉਹਨੂੰ ਸਾਰੇ ਮੰਨਦੇ ਸੀ, ਉਹਨੂੰ ਸਾਰੇ ਉਹਦਾ ਸਤਿਕਾਰ ਕਰਦੇ ਸੀ।
ਹਾਂ। ਹਾਂ।
ਹੁਣ ਜਿਹੜਾ ਐ ਮੈਦਾਨ 'ਚ ਆ ਗਏ ਸਾਰੇ, ਉਹਦੇ ਨਾਲ ਫਰਕ ਤਾਂ ਪੈਂਦਾ ਹੈ।
ਹੂੰ। ਹਾਂ।
ਇਸ ਚੀਜ਼ ਦਾ ਵਰਕਰਾਂ ਤੇ ਵੀ ਪੈਂਦਾ। ਹੁਣ ਕੋਈ ਕਿਸੇ ਨਾਲ ਜੁੜਿਆ ਹੁੰਦਾ, ਕੋਈ ਕਿਸੇ ਨਾਲ ਜੁੜਿਆ ਹੁੰਦਾ ਹੈ, ਤੇ ਲਿਹਾਜ਼ ਉਹਦੀ ਸਾਰਿਆਂ ਨਾਲ ਹੀ ਹੁੰਦੀ ਹੈ, ਪਰ ਉਹਨੂੰ ਮੈਦਾਨ 'ਚ ਆ ਕੇ ਖੜਨਾ ਪੈਂਦਾ ਇੱਕ ਨਾਲ।
ਹੂੰ। ਹਾਂ। ਹਾਂ।
ਫਿਰ ਉਸ ਚੀਜ਼ ਦਾ ਨੁਕਸਾਨ ਤਾਂ ਵਰਕਰਾਂ, ਨੁਕਸਾਨ ਉਹਦੇ 'ਚ ਵਰਕਰਾਂ ਦਾ ਜ਼ਿਆਦਾ ਹੈ।
ਹਾਂ।
ਇਹ ਚੀਜ਼ ਹੈ।
ਤੇ ਨਹੀਂ ਹੁਣ ਚਲੋ ਤੁਸੀਂ ਕਹਿੰਦੇ ਆ ਵੀ ਅਸੀਂ ਨਿਰੋਲ ਕਾਂਗਰਸ ਪਾਰਟੀ ਨਾਲ ਖੜੇ ਹਾਂ, ਪਰ ਅੱਜ ਜੇ ਤੁਹਾਨੂੰ ਕੋਈ ਫਰਜ਼ ਕਰ ਲਾ VOTING ਹੀ ਹੋਵੇ ਜਾਂ ਤੁਹਾਨੂੰ CID ਵਾਲੇ ਪੁੱਛਣ, ਉਹ ਭੇਜਣ ਵੀ ਪੁਰਾਣੇ ਵਰਕਰ ਜਿਹੜੇ ਅਹੁਦੇਦਾਰ ਰਹੇ ਆ ਜਾਂ ਕੋਈ ਜਨਰਲ ਸੈਕਟਰੀ ਰਿਹਾ ਜਾਂ ਕੋਈ ਸੈਕਟਰੀ ਰਿਹਾ ਜਾਂ ਕੁਛ ਵੀ, ਫਿਰ ਤੁਹਾਨੂੰ ਰਾਏ ਤਾਂ ਕੋਈ ਦੇਣੀ ਪਊਗੀ ਵੀ ਆਹ ਬੰਦਾ ਚੰਗਾ।
ਹੂੰ ਹੂੰ ਉਹ ਤਾਂ ਜੀ ਹੁਣ ਗੱਲ ਇਹ ਆ ਨਾ ਵੀ ਆਪਾਂ ਸ਼ਰੇਆਮ ਕਿਸੇ ਦਾ ਨਾਂ ਤਾਂ ਲੈ ਨਹੀਂ ਸਕਦੇ, ਠੀਕ, ਤੇ ਮਜਬੂਰੀਆਂ ਹੁੰਦੀਆਂ,
ਹਾਂ। ਹਾਂ।
ਠੀਕ ਹੈ ਨਾ।
ਹਾਂ।
ਹਾਂ, ਬਾਕੀ ਮੈਦਾਨ ਹੈ, ਉਹ ਵੇਖਣਾ ਤਾਂ ਫਿਰ ਵੀ ਜਾ ਕੇ ਹਾਈ ਕਮਾਂਡ ਨਹੀਂ ਹੈ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਇਹ ਤਾਂ ਇੱਕ ਫਾਰਮੈਲਿਟੀ ਹੈ, ਮੈਂ ਤਾਂ ਸਮਝਦਾ।
ਹਾਂ। ਹਾਂ।
ਤੇ ਉਹ ਲੱਗਣਾ ਤਾਂ ਜਾ ਕੇ ਉੱਤੋਂ ਹੀ ਆ, ਜਿਹਦਾ ਜ਼ੋਰ ਪੈ ਗਿਆ ਉਹ ਲੱਗ ਜੂਗਾ।
ਹਾਂ।
ਹਾਂ,
ਅੱਛਾ, ਤੇ ਨਹੀਂ ਫਿਰ ਹੁਣ ਫਰਜ਼ ਕਰ ਲਓ ਕਾਂਗਰਸ ਏਜੰਡਾ ਆਪਣਾ ਕੀ ਦਿੰਦੀ ਹੈ ਵੀ ਜੇ ਅਸੀਂ ਮਤਲਬ ਆ ਗਏ, ਸੱਤਾ ਦੇ ਵਿੱਚ ਆ ਗਏ, ਤੇ ਫਿਰ ਇਹਨਾਂ ਦਾ ਕੀ ਏਜੰਡਾ ਹੋਊਗਾ ਵੀ ਕਿਹੜੇ ਕੰਮ ਕਰਨਗੇ? ਕਿਉਂਕਿ ਕੰਮ ਤਾਂ ਬੜੇ ਲਟਕੇ ਪਏ ਆ ਤੇ ਜਿਹੜਾ ਕ੍ਰਾਈਮ ਵੀ ਬੜਾ ਵੱਧ ਗਿਆ, ਨਸ਼ਾ ਬੜਾ ਵੱਧ ਗਿਆ, ਕਿਸਾਨਾਂ ਦਾ ਬੁਰਾ ਹਾਲ ਹੋ ਗਿਆ। ਇਹ ਕੀ ਏਜੰਡਾ ਕੀ ਦੇਣਗੇ ਆਪਣਾ?
ਮੇਰੇ ਹਿਸਾਬ ਨਾਲ ਤਾਂ ਜੀ ਕੋਈ ਸਰਕਾਰ, ਚਲੋ ਉਮੀਦ ਆਪਾਂ ਕਾਂਗਰਸ ਦੀ ਕਰਦੇ ਹਾਂ ਵੀ ਕਾਂਗਰਸ ਹੀ ਆ ਰਹੀ ਹੈ।
ਹਾਂ।
ਸਰਕਾਰ ਕੋਈ ਵੀ ਆ ਜੇ, ਕਾਹਦੇ ਏਜੰਡੇ ਆ, ਪੰਜਾਬ ਦਾ ਬੇੜਾ ਤਾਂ ਗਰਕ ਹੋ ਗਿਆ ਜੀ,
ਹੋ ਗਿਆ, ਕਰਜ਼ਾ ਬਹੁਤ ਹੋ ਗਿਆ।
ਕਰਜ਼ਾ ਇੰਨਾ ਹੋ ਗਿਆ, ਉਹ ਵਾਦੇ ਹੁੰਦੇ ਆ, ਦਾੜੀ ਨਾਲ ਮੁੱਛਾਂ ਵਧਣ ਵਾਲੀ ਗੱਲ ਹੈ, ਕੋਈ ਕੁਛ ਕਹੀ ਜਾਵੇ, ਕੁਛ ਨਹੀਂ ਹੋਣਾ।
ਹਾਂ। ਅੱਛਾ।
ਕਿਸੇ ਦੀ ਸਰਕਾਰ ਆ ਜੇ, ਮੈਂ ਨਹੀਂ ਮੰਨਦਾ ਵੀ ਪੰਜਾਬ 'ਚ ਕੋਈ ਡਿਵੈਲਪਮੈਂਟ ਹੋ ਜੂਗੀ ਇਹ ਤੋਂ ਬਾਅਦ।
ਹਾਂ। ਹਾਂ।
ਵੈਸੇ ਨਾ ਵੀ ਐ ਸੱਚੀਆਂ ਗੱਲਾਂ ਕੋਈ ਕਰਦਾ ਨਹੀਂ ਹੁੰਦਾ ਜਿਵੇਂ ਤੂੰ ਕੀਤੀਆਂ, ਤੇ ਨਹੀਂ ਤਾਂ ਥਾਪੀਆਂ ਹੀ ਮਾਰੀ ਜਾਂਦਾ ਹਰੇਕ ਵੀ ਮੇਰੀ ਸਰਕਾਰ ਤਾਂ ਵੱਟ ਤੇ ਆ ਤੇ ਅਸੀਂ ਤਾਂ ਵੱਟ ਕੱਢ ਦਿਆਂਗੇ।
ਨਹੀਂ, ਵੇਖੋ ਜੀ, ਜਿਹੜੀ ਗੱਲ ਆ ਹੁਣ ਤੁਸੀਂ ਆਪ ਹੀ ਦੇਖ ਲਓ, ਕਰਜ਼ਾ ਕਿੰਨਾ ਹੋ ਗਿਆ ਪੰਜਾਬ ਦਾ।
5 ਲੱਖ ਹੋ ਜਾਣਾ ਜਦੋਂ ਇਹਨਾਂ ਨੇ ਸਰਕਾਰ ਛੱਡਣੀ ਹੈ।
ਹਾਂ, ਤੇ ਉਹ ਘਰੋਂ ਕੌਣ ਦੇਊਗਾ?
5 ਲੱਖ ਕਰੋੜ।
ਹਾਂ, ਤੇ ਉਹਦਾ ਵਿਆਜ ਕਿੰਨਾ ਪੈਣਾ ਹੈ?
ਹਾਂ, ਆਮਦਨ ਇਹਨਾਂ ਦੀ 1,11,000 ਕਰੋੜ ਹੈ।
ਇਹ ਤਾਂ ਸੈਂਟਰ 'ਚ ਵੀ ਕਾਂਗਰਸ ਸਰਕਾਰ ਆਵੇ
ਹਾਂ।
ਤਾਂ ਥੱਲੇ ਵੀ ਕਾਂਗਰਸ ਦੀ ਸਰਕਾਰ ਹੋਵੇ, ਫੇਰ ਅੱਗੇ ਜਿਵੇਂ ਮਨਮੋਹਨ ਸਿੰਘ ਨੇ ਜਾਂ ਗੁਜਰਾਲ ਨੇ ਇੱਕ ਦੋ ਕਿਸ਼ਤਾਂ ਮਾਫ ਕਰਤੀਆਂ ਸੀਗੀਆਂ ਕਰਜ਼ੇ ਦੀਆਂ।
ਹਾਂ ਹਾਂ।
ਉਸ ਤਰ੍ਹਾਂ ਫਾਇਦਾ ਹੋ ਸਕਦਾ, ਵੈਸੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਪੰਜਾਬ ਦਾ ਕੋਈ ਭਲਾ ਹੋ ਜਾਊਗਾ।
ਉਹ ਜਿਹੜਾ ਕਰਜ਼ਾ ਸੀ ਨਾ, ਉਹ ਕਰਜ਼ਾ ਸਾਰੇ ਦੇਸ਼ ਦਾ ਸੀ, ਕਿਉਂਕਿ ਉਹ ਅੱਤਵਾਦ ਦੀ ਲੜਾਈ ਸੀ।
ਹਾਂ।
ਇਸ ਕਰਕੇ ਉਹ ਤਾਂ ਚਲੋ ਕੁਛ ਵਾਜਪਾਈ ਨੇ ਕਰਤਾ, ਕੁਛ ਨਰਸਿਮਹਾ ਰਾਓ ਇੱਕ ਦੋ ਕਿਸ਼ਤਾਂ ਕਰ ਗਿਆ, ਕੁਛ ਮਨਮੋਹਨ ਸਿੰਘ ਨੇ, ਕੋਈ ਗੁਜਰਾਲ ਕਰ ਗਿਆ, ਪਰ ਇਹ ਤਾਂ ਇਹਨਾਂ ਨੇ ਆਪਦੀ ਆਪ ਚੜਾਇਆ।
ਚੜਾਇਆ ਆਪਦੀ ਆਪਾਂ। ਬਾਕੀ ਨਾ ਬੀਜੇਪੀ ਨੇ, ਸੈਂਟਰ ਨੇ ਕੋਈ ਮਾੜਾ ਮੋਟਾ ਵੀ ਨਹੀਂ ਨਾ ਸਪੋਰਟ ਕੀਤੀ, ਕੋਈ ਇੱਕ ਦੋ ਚਾਰ ਕਿਸ਼ਤਾਂ ਮਾਫ ਕਰ ਦਿੰਦੇ।
ਹਾਂ, ਜੇ ਮਾਫ ਕਰ ਵੀ ਦਿੰਦੇ ਤੇ ਇਹਨਾਂ ਨੇ ਆਖ ਦੇਣਾ ਵੀ ਹੁਣ ਤਾਂ ਲਹਿ ਗਿਆ ਕਰਜ਼ਾ, ਫੇਰ ਹੋਰ ਚੱਕ ਲੈਣਾ ਸੀ।
ਆਹ ਹੋਰ ਚੱਕ ਨਹੀਂ, ਨਹੀਂ, ਇਹਨਾਂ ਨੇ ਤਾਂ ਜੀ ਦਿੱਲੀ ਵਾਲੇ ਨਾ, ਮੈਂ ਸਿੱਧੀ ਗੱਲ ਹੈ, ਕੋਈ ਕਵੇ ਨਾ ਕਵੇ, ਸਾਰਾ ਸਿਸਟਮ ਹੀ ਦਿੱਲੀ ਵਾਲਿਆਂ ਦੇ ਹੱਥ ਆ।
ਹਾਂ।
ਉਹ ਲੁੱਟ ਕੇ ਬਸ ਲੈ ਜਾਣਗੇ 5 ਸਾਲ, ਇਹ ਇੱਥੇ ਡਮਰੂ ਵਜਾਉਂਦੇ ਤੁਰੇ ਫਿਰਨਗੇ। ਇਹਨਾਂ ਨੂੰ ਨਾ ਕਿਸੇ ਨੇ ਪਿੰਡਾਂ 'ਚ ਵੜਨ ਦੇਣਾ।
ਹੂੰ।
92 ਬਣੇ ਆ ਚੁੱਪ ਕਰਕੇ ਉਹਨਾਂ ਦੇ। ਕਾਂਗਰਸ ਵੀ ਕਹਿ ਦਿੰਦੇ ਆਪਾਂ ਦਿੱਲੀ ਤੋਂ ਚੱਲਦੀ ਹੈ, ਪਰ ਉਹ ਗਲਤ ਗੱਲ ਆ, ਦਿੱਲੀ ਦੁੱਲੀ ਤੋਂ ਕੋਈ ਨਹੀਂ ਚੱਲਦੀ, ਜਿਹੜਾ ਸੀਐਮ ਬਣਦਾ ਉਹੀ ਚਲਾਉਂਦਾ ਹੈ।
ਹਾਂ। ਹਾਂ।